ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਸਿਰਾ ਲੱਗਣਾ, ਅੱਜ ਫਿਰ ਟੌਪ ਦੇ ਮੇਲੇ ਕਰਵਾਏ ਜਾਣੇ ਆ, ਅੱਜ ਸਿਰੇ ਦੇ ਖਿਡਾਰੀਆਂ ਨੇ ਖੇਡਣਾ। ਪੂਰੀ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ, ਇੱਕ ਲਾਈਕ ਹੁੰਦਾ ਵੀਡੀਓ ਤੇ ਇੱਕ ਸਬਸਕ੍ਰਾਈਬ ਹੁੰਦਾ, ਨੀਚੇ ਲਾਲ ਜੇ ਕਲਰ ਨੂੰ ਸਾਰੇ ਨੱਪ ਕੇ ਜਾਇਓ। ਬਹੁਤ ਵੀਰ ਦੇਖਦੇ ਆ ਤੇ ਨਹੀਂ ਕਰਦੇ, ਤੇ ਉਹਨੂੰ ਜਰੂਰ ਕਰਿਓ। ਟੂਰਨਾਮੈਂਟ ਤੇ ਖਿਡਾਰੀ ਵੀ ਅੱਜ ਟੌਪ ਦੇ ਖੇਡਣੇ ਆ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਤੁਹਾਨੂੰ ਆਸੇ ਮਾਜਰਾ ਦੇ ਵਿੱਚ, ਪਟਿਆਲੇ ਇਲਾਕੇ ਦੇ ਵਿੱਚ ਕਹੀਏ ਦੇਖਣ ਨੂੰ ਮਿਲਣਾ, ਜਿਸ ਕੱਪ ਤੇ ਲੱਖ ਪਹਿਲਾ ਤੇ ਦੂਜਾ ਪਚੱਤਰ। ਇੱਥੇ ਜੋ ਹੈ ਅੱਠ ਜੋ ਹੈ ਸੱਦੀਆਂ ਕਲੱਬਾਂ ਦੇਖਣ ਨੂੰ ਮਿਲਣਗੀਆਂ, ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣੇ ਆ। ਤੇ ਇਸ ਤੋਂ ਅੱਗੇ ਅੱਜ ਨਡਾਲੇ ਦੇ ਵਿੱਚ, ਕਪੂਰਥਲੇ ਇਲਾਕੇ ਦੇ ਵਿੱਚ ਕਹੀਏ ਮੇਰੇ ਵੀਰੋ ਸਿਰੇ ਦਾ ਟੂਰਨਾਮੈਂਟ ਕਰਵਾਇਆ ਜਾਣਾ, ਜਿਸ ਮੇਲੇ ਤੇ ਦੋ ਲੱਖ ਰੁਪਏ ਪਹਿਲਾ ਇਨਾਮ ਆ, ਦੂਜਾ ਇਨਾਮ ਡੇਢ ਲੱਖ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲਾਂ ਨਾਲ ਸਨਮਾਨ ਕੀਤਾ ਜਾਣਾ। ਅੱਜ ਇੱਥੋਂ ਦੇਖਦੇ ਆਂ ਵੀ ਕਿਹੜਾ ਜੋ ਹੈ ਬੁਲਟ ਦਾ ਜੇਤੂ ਬਣਦਾ, ਇੱਥੋਂ ਕਿਹੜਾ ਜੋ ਹੈ ਬੁਲਟ ਜਿੱਤ ਕੇ ਲੈ ਕੇ ਜਾਂਦਾ। ਇੱਥੇ ਡੀਏਵੀ ਜਲੰਧਰ ਕੈਲੀਫੋਰਨੀਆ ਸੁਰਖਪੁਰ ਦੀ ਟੀਮ, ਯਾਦੇ ਸੁਰਖਪੁਰੀਏ, ਫਰਿਆਦ ਸ਼ਾਜੀ ਇਸ ਮੇਲੇ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਸ ਮੇਲੇ ਤੇ ਰੌਣਕਾਂ ਲੱਗਣੀਆਂ, ਟੌਪ ਦੇ ਖਿਡਾਰੀਆਂ ਨੇ ਖੇਡਣਾ। ਇੱਥੇ ਮੇਰੇ ਵੀਰੋ ਯੋਧੇ ਸੁਰਖਪੁਰੀਏ ਦਾ ਫੋਰਚੂਨਰ ਗੱਡੀ ਨਾਲ ਵੱਡਾ ਸਨਮਾਨ ਕੀਤਾ ਜਾਣਾ ਇਸ ਭਰਾ ਦਾ, ਇਹਨੂੰ ਇਸ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜੀਰਕਪੁਰ ਦੇ ਵਿੱਚ ਅੱਜ ਮਿਲ ਕੇ ਹੋਣੀ ਆ ਮੇਰੇ ਵੀਰੋ, ਢਾਈ ਲੱਖ, ਦੋ ਲੱਖ ਦੂਜਾ, ਬੈਸਟਾਂ ਨੂੰ ਵੱਡੇ ਇਨਾਮ ਇਸ ਮੇਲੇ ਤੇ। ਸ਼ਾਹਕੋਟ ਬਿਓ ਪਲੈਂਟੀ ਹਰਿਆਣੇ ਵਾਲਾ ਸ਼ੀਲੂ, ਅੱਜ ਸ਼ਾਹਕੋਟ ਦੀ ਵੀ ਸਾਰੀ ਟੀਮ ਹੀ ਲਗਭਗ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਇਸ ਮੇਲੇ ਤੇ। ਅੱਜ ਦੇਖਦੇ ਆਂ ਵੀ ਇੱਥੋਂ ਵੀ ਕਿਹੜਾ ਜਿੱਤੂ ਮੇਰੇ ਵੀਰੋ, ਕਿਹੜਾ ਜੋ ਹੈ ਕੱਪ ਲੈ ਕੇ ਜਿੱਤ ਕੇ ਲੈ ਕੇ ਜਾਂਦਾ। ਲੰਡੀਆਂ ਜੀਪਾਂ ਵਾਲਾ ਕੱਲ ਨੂੰ ਟੂਰਨਾਮੈਂਟ ਆ, ਜਿਸ ਕੱਪ ਤੇ ਰੌਣਕਾਂ ਲੱਗਣੀਆਂ, ਜਿਸ ਕੱਪ ਤੇ ਸਿਰਾ ਲੱਗਣਾ। ਚਾਰ ਖਿਡਾਰੀ ਬਾਹਰੋਂ ਆ, ਕੱਲ ਨੂੰ ਲੰਡੀਆਂ ਜੀਪਾਂ ਵੀ ਦੇਖਾਂਗੇ ਵੀ ਕਿਹੜਾ ਜਿੱਤਦਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਮੇਰੇ ਵੀਰੋ, ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਧੰਨਵਾਦ।